ਅਸੀਂ ਸਾਰੇ ਅਹ, ਜਿਹੜੇ ਇਹ ਸਾਥੀ ਸਾਰੇ ਬਿਲਗਾ ਲੋਕ ਭਲਾਈ ਮੰਚ, ਅਸੀਂ ਪਿੰਡ ਦੀਆਂ ਸਮੱਸਿਆਵਾਂ ਨੂੰ ਲੈ ਕੇ ਪਿਛਲੇ ਦਿਨ ਮੀਟਿੰਗ ਕੀਤੀ ਸੀ ਤੇ ਅਸੀਂ ਫੈਸਲਾ ਕੀਤਾ ਸੀ ਈਓ ਸਾਹਿਬ ਨੂੰ ਮਿਲਣ ਦਾ ਅੱਜ ਸੋਮਵਾਰ ਨੂੰ ਸਵੇਰੇ ਦਸ ਵਜੇ। ਈਓ ਸਾਹਿਬ ਕੋ ਇੱਕ ਵਾਧੂ ਚਾਰਜ ਸ਼ਾਮ ਚੁਰਾਸੀ ਦਾ ਜ਼ਿਲ੍ਹਾ ਹੁਸ਼ਿਆਰਪੁਰ, ਉਹਨਾਂ ਨੂੰ ਕਿਤੇ ਸਵੇਰੇ ਅਰਲੀ ਟੈਲੀਫੋਨ ਆ ਗਿਆ ਵੀ ਉਹਨੇ ਏਡੀਸੀ ਨੇ ਮੀਟਿੰਗ ਸੱਦ ਲਈ ਹੁਸ਼ਿਆਰਪੁਰ। ਉਹਦੇ ਸੰਬੰਧ 'ਚ ਪਰ ਅਸੀਂ ਫੈਸਲਾ ਕੀਤਾ ਸੀ, ਇਕੱਠੇ ਹੋਣ ਦਾ ਟਾਈਮ ਦਿੱਤਾ ਸੀ। ਅਸੀਂ ਮੰਗ ਪੱਤਰ ਦੇਣਾ ਤਾਂ ਉਹਨਾਂ ਨੂੰ ਸੀ, ਨਾਲੇ ਡਿਸਕਸ਼ਨ ਵੀ ਕਰਨੀ ਸੀ ਇਹਨਾਂ ਮਸਲਿਆਂ ਤੇ, ਪਰ ਅਸੀਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੇ ਇੱਥੇ ਦੇ ਉਦੋਂ ਜੂਨੀਅਰ ਹੈਗੇ ਆ ਵਿਵੇਕ ਜੀ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਜਿਹੜਾ ਇਹ ਅ, ਵਿਵੇਕ ਜੀ ਆ, ਉਹਨਾਂ ਨੂੰ ਅ, ਮੰਗ ਪੱਤਰ ਪਹੁੰਚਾ ਦੇਣਗੇ ਸਾਡਾ। ਤੇ ਉਦੋਂ ਬਾਅਦ ਅਸੀਂ ਕੱਲ੍ਹ ਜਾਂ ਪਰਸੋਂ ਜਦੋਂ ਵੀ ਉਹਨਾਂ ਨਾਲ ਟਾਈਮ ਫਿਕਸ ਕਰਕੇ ਇਹਨਾਂ ਜਿਹੜੀਆਂ ਸਾਡੀਆਂ ਮੰਗਾਂ, ਇਹ ਸੱਤ ਮੰਗਾਂ ਹੈਗੀਆਂ, ਕੁਛ ਹੋਰ ਵੀ ਇੱਕ ਦੋ ਹੋਣਗੀਆਂ, ਉਹਨਾਂ ਤੇ ਡਿਸਕਸ਼ਨ ਉਹਨਾਂ ਬੈਠ ਕੇ ਕਰਕੇ ਇਹਨਾਂ ਮਸਲੇ ਦਾ ਹੱਲ ਲੱਭਾਂਗੇ। ਤੇ ਮੰਗਾਂ ਅਸੀਂ ਤੁਹਾਨੂੰ ਹੋਰ ਵੀ ਦੱਸ ਦਿੰਦੇ, ਜੇ ਕਿਸੇ ਦੇ ਧਿਆਨ 'ਚ ਹੋਵੇ ਸਾਡੇ ਲਿਆ ਦੇਣਾ। ਜਿਹੜੀਆਂ ਅਸੀਂ ਮੋਟੇ ਤੌਰ ਤੇ ਸੱਤ ਮੰਗਾਂ ਕੱਢੀਆਂ, ਉਹਦੇ ਵਿੱਚ ਇਹ ਆ ਵੀ ਨਗਰ ਬਿਲਗਾ ਵਿੱਚ ਪੈ ਰਹੇ ਸੀਵਰੇਜ ਦੌਰਾਨ ਰਸਤਿਆਂ ਦੇ ਦੋਵੇਂ ਪਾਸੇ ਲੱਗੀ ਇੰਟਰਲੋਕ ਟਾਈਲ ਨੂੰ ਸੰਭਾਲਣ ਬਾਰੇ, ਵਾਟਰ ਸਪਲਾਈ ਦੀਆਂ ਟੁੱਟ ਰਹੀਆਂ ਪਾਈਪਾਂ ਕਾਰਨ ਲੋਕਾਂ ਨੂੰ ਜਿਹੜੀ ਪਾਣੀ ਦੀ ਆ ਰਹੀ ਮੁਸ਼ਕਲ ਆ ਉਹਨੂੰ ਦੂਰ ਕਰਨ ਬਾਰੇ, ਇਹ ਸਾਡੀ ਇੱਕ ਮੰਗ ਆ। ਦੂਜੀ ਗੱਲ ਇਹ ਵੀ ਬਿਲਗਾ ਦੀ ਹੱਦ ਅੰਦਰ ਬੈਠੇ ਗੁੱਜਰਾਂ ਦੇ ਪਸ਼ੂਆਂ ਨੂੰ ਸੜਕਾਂ ਤੇ ਲਿਆਉਣ ਤੋਂ ਰੋਕ ਲਗਾਈ ਜਾਵੇ ਤਾਂ ਕਿ ਹਾਦਸਿਆਂ ਤੋਂ ਵੀ ਬਚਿਆ ਜਾ ਸਕਦੇ। ਇੱਕ ਜਿਹੜੇ ਅੱਜ ਕੱਲ੍ਹ ਮੁਹਿੰਮ ਚੱਲ ਰਹੀ ਆ ਸਾਰੇ ਪੰਜਾਬ ਦੇ ਵਿੱਚ ਵੀ ਬੂਟੇ ਲਾਉਣ ਦਾ ਰੁਝਾਨ ਪੈਦਾ ਹੋ ਰਿਹਾ ਲੋਕਾਂ ਦੇ ਵਿੱਚ, ਤਾਂ ਉਹ ਜਿਹੜੇ ਗੁੱਜਰਾਂ ਦੇ ਪਸ਼ੂ ਆ ਉਹ ਬੂਟੇ ਵੀ ਖਰਾਬ ਕਰ ਰਿਹਾ, ਉਹਨਾਂ ਨੂੰ ਬਚਾਇਆ ਜਾਵੇ। ਨਗਰ ਅੰਦਰ ਨਾਲੀਆਂ ਦੀ ਸਫਾਈ ਨੂੰ ਯਕੀਨੀ ਬਣਾਇਆ ਜਾਵੇ, ਕਿਉਂਕਿ ਕਈ ਪਾਸੇ ਨਾਲੀਆਂ ਦੀ ਜਿਹੜੀ ਹਾਲਤ ਸਫਾਈ ਦੀ ਮੰਦੀ ਆ। ਇੱਕ ਡੇਰਾ ਬਾਬਾ ਰਹਿਮਤ ਸ਼ਾਹ ਅੱਗੇ ਸੜਕ ਤੇ ਬਣੇ ਸਪੀਡ ਬ੍ਰੇਕਰ, ਉਹ ਪਿਛਲੇ ਦਿਨਾਂ ਜਦੋਂ ਨਵੀਂ ਸੜਕ ਬਣੀ ਆ ਉੱਥੇ ਬਣਾਏ ਆ ਦੋ, ਪਰ ਬਹੁਤ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਉੱਥੇ ਹਾਦਸੇ ਦਾ ਸ਼ਿਕਾਰ ਹੋਏ ਆ ਤੇ ਇੱਕ ਦੋ ਕੁ ਬੰਦਿਆਂ ਦੇ ਜ਼ਿਆਦਾ ਸੱਟਾਂ ਲੱਗੀਆਂ, ਉਹ ਅੱਜ ਕੱਲ੍ਹ ਹਜੇ ਤਾਈਂ ਕਾਬੂ ਨਹੀਂ ਆਏ ਉਹ। ਉਹਨਾਂ ਨੂੰ ਅਸੀਂ ਚਾਹੁੰਦੇ ਆ ਵੀ ਉਹਨੂੰ ਹਟਾਇਆ ਜਾਵੇ। ਗ੍ਰੀਨ ਪਾਰਕਾਂ ਖਾਸ ਕਰਕੇ ਪੱਤੀ ਪੱਟੀ ਅਤੇ ਪੱਤੀ ਭਲਾਈ ਨੇੜੇ ਖਜੂਰਾਂ ਦੀ ਸੰਭਾਲ ਨਾ ਹੋ ਸਕਣਾ, ਉਹ ਵੀ ਗੱਲ ਰੜਕ ਰਹੀ ਆ। ਤੇ ਨਾਲ ਇਹਦੇ ਨਾਲ ਹੀ ਇੱਕ ਇਹ ਆ ਵੀ ਜਿਹੜਾ ਖਾਸ ਤੌਰ ਤੇ ਅ, ਮੈਂ ਸਾਰਿਆਂ ਦਾ ਨਹੀਂ ਕਹਿ ਰਿਹਾ, ਕੁਛ ਜਿਹੜੇ ਪਾਰਕ ਬਣੇ ਆ ਉਹ ਨਸ਼ੇੜੀਆਂ ਦਾ ਵੀ ਅੱਡਾ ਬਣਿਆ, ਉੱਥੇ ਵੀ ਧਿਆਨ ਦਿੱ- ਦਿੱਤਾ ਜਾਵੇ। ਡੇਂਗੂ ਅਤੇ ਹੋਰ ਬੁਖਾਰਾਂ ਦੀ ਮਾਰ ਤੋਂ ਲੋਕਾਂ ਨੂੰ ਬਚਾਉਣ ਲਈ ਲਗਾਤਾਰ ਫੋਗਿੰਗ ਹਰੇਕ ਮੁਹੱਲੇ ਦੇ ਵਿੱਚ ਹਰ ਗਲੀ ਵਿੱਚ ਕੀਤੀ ਜਾਵੇ। ਸਾਰੇ ਮੁਹੱਲਿਆਂ ਦੇ ਹਰੇਕ ਰਸਤੇ ਦੀ ਸਫਾਈ ਯਕੀਨੀ ਬਣਾਈ ਜਾਵੇ। ਇਹ ਸਾਡੀਆਂ ਅਸੀਂ ਮੋਟੇ ਤੌਰ ਤੇ ਮੁੱਖ ਮੰਗਾਂ ਕੱਢੀਆਂ ਸੀ ਜਿਹੜੀਆਂ ਈਓ ਦਫ਼ਤਰ ਨਾਲ ਸੰਬੰਧਿਤ ਆ। ਤੇ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਹੋਰ ਵੀ ਤੁਹਾਡੇ ਨਿਗਾਹ ਦੇ ਵਿੱਚ ਈਓ ਦਫ਼ਤਰ ਨਾਲ ਸੰਬੰਧਿਤ ਮੰਗ ਹੋਵੇ, ਉਹ ਸਾਡੇ ਧਿਆਨ ਚ ਲਵਾਏ। ਧੰਨਵਾਦ ਜੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।